ਕੰਮ ਤਾਂ ਚਾਰ ਪੱਟ ਕੇ ਥੜੇ ਤੇ ਸਿੱਟ ਦੇਣਾ, ਦੁਬਾਰਾ ਰਲਾ ਕੇ ਦੋ ਵਜੇ ਤੋਂ ਫੇਰ ਸਟਾਰਟ ਕਰ ਦੇਣਾ, ਢਾਈ ਵਜੇ ਪਾ ਕੇ ਫਿਰ ਫੀਡ ਪਾ ਕੇ ਫਿਰ ਸਾਢੇ ਪੰਜ ਵਜੇ ਫਿਰ ਚਵਾਈ ਸ਼ੁਰੂ ਕਰ ਦੇਣੀ।
ਹੂੰ ਠੀਕ ਹੈ। ਵਿਦੇਸ਼ਾਂ ਦੇ ਵਿੱਚ ਨੇ ਕਿ ਵੱਡੇ ਫਾਰਮ ਜਿਹੜੇ ਅੰਗਰੇਜ਼ ਚਲਾਉਂਦੇ ਨੇ, ਉਹਨਾਂ ਦਾ ਵੀ ਇਹੀ ਮੰਨਣਾ ਹੈਗਾ, ਜਿਹੜੇ ਉੱਥੋਂ ਦੇ ਸਾਇੰਟਿਸਟ ਨੇ, ਵੀ ਜਿਹੜਾ ਅਚਾਰ ਪਾਉਣਾ ਜ਼ਰੂਰੀ ਹੈ। ਭੁੱਲਰ ਸਾਹਿਬ, ਦੋ ਚਾਰ ਕਿੱਲੇ ਵਾਲਾ ਬੰਦਾ ਕਰਨਾ ਚਾਹੁੰਦਾ, ਉਹ ਕਰ ਸਕਦਾ ਸ਼ੁਰੂ ਇਹ?
ਆਪਣੇ ਜੀ ਪੈਂਤੀ ਤੋਂ ਸਤਾਈ ਅਠਾਈ ਤੱਕ ਉਹ ਹੈ।
ਹਾਂਜੀ, ਸਤਾਈ ਅਠਾਈ ਤੋਂ ਲੈ ਕੇ ਪੈਂਤੀ ਲੀਟਰ ਤੱਕ ਆਪਣੇ ਕੋਲ।
ਹਾਂ, ਪੈਂਤੀ ਲੀਟਰ ਤੱਕ ਨੇ ਆਪਾਂ।
ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ jind sran ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਤੇ ਪਸ਼ੂਆਂ ਦੇ ਬਾਰੇ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਘੋੜਿਆਂ ਦੇ ਫਾਰਮਾਂ ਤੇ ਆਪਾਂ ਜਾਂਦੇ ਰਹਿੰਦੇ ਹਾਂ, ਮੁਰਗੀ ਫਾਰਮ ਅਤੇ ਹੋਰ ਬਹੁਤ ਸਾਰੇ ਜਿਹੜੇ ਆਪਣੇ ਸਹਾਇਕ ਧੰਦੇ ਨੇ, ਉਹਨਾਂ ਦੇ ਬਾਰੇ ਆਪਣੇ ਕਿਸਾਨ ਭਰਾਵਾਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਬੈਠੇ ਪਿੰਡ ਭੈਣੀ ਫੱਤਾ, ਜ਼ਿਲ੍ਹਾ barnala, ਆਪਣੇ ਭੁੱਲਰ ਸਾਹਿਬ ਕੋਲੇ, ਭੁੱਲਰ ਡੇਅਰੀ ਫਾਰਮ ਤੇ। ਭੁੱਲਰ ਸਾਹਿਬ, ਕੀ ਹਾਲ ਨੇ? ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ ਤੁਸੀਂ?
ਕਾਇਮ ਬਾਈ ਸਿੱਧਾ?
ਹਾਂਜੀ, ਜਮਾ ਓਕੇ।
ਤੇ ਭੁੱਲਰ ਸਾਹਿਬ, ਦੇਖੋ, ਬਹੁਤ ਸਾਰੇ ਆਪਣੇ ਸਹਾਇਕ ਧੰਦੇ ਨੇ, ਜਿਵੇਂ ਖੇਤੀਬਾੜੀ ਦੇ ਨਾਲ ਨਾਲ ਜਿਹੜੇ ਆਪਾਂ ਕਰ ਸਕਦੇ ਹਾਂ।
ਹਾਂ, ਠੀਕ ਹੈ ਜੀ।
ਬਹੁਤ ਸਾਰੇ ਆਪਣੇ ਵੀਰ ਭਰਾ ਪਹਿਲਾਂ ਮੱਝਾਂ ਰੱਖਦੇ ਸੀਗੇ, ਉਹ ਆਪਾਂ ਵੀ ਆਪਣੇ ਘਰ ਦੇ ਵਿੱਚ ਤਿੰਨ ਚਾਰ ਮੱਝਾਂ ਆਪਣੇ ਦੁੱਧ ਪੀਣ ਜੋਗੀਆਂ ਹੁੰਦੀਆਂ ਸੀ।
ਹਾਂਜੀ ਹਾਂ। ਹਾਂ ਹਾਂਜੀ ਹਾਂ।
ਤੇ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਵੀ ਜਿਵੇਂ ਤੁਹਾਡੇ ਵਰਗੇ ਬਹੁਤ ਸਾਰੇ ਪੰਜਾਬੀ ਵੀਰ ਜਿਹੜੇ ਅੱਗੇ ਆ ਰਹੇ ਆ ਹਨਾ, ਕੋਈ ਨਾ ਕੋਈ ਨਵਾਂ ਜਿਹੜਾ ਸਹਾਇਕ ਧੰਦਾ ਗਾ, ਉਹਨੂੰ ਨਾਲ ਨਾਲ ਕਰ ਰਹੇ ਆ ਖੇਤੀਬਾੜੀ ਦੇ।
ਹੂੰ। ਗੁਰਜਿੰਦਰ, ਇਹ ਐਂ ਹੈ, ਪਹਿਲਾਂ ਸਾਡੇ ਕੋਲ ਨਾ ਚਾਰ ਗਾਈਆਂ ਸੀ, ਦੋਨਾਂ ਭਾਈਆਂ ਕੋਲ ਦੋ।
ਹਾਂਜੀ। ਅੱਛਾ ਜੀ। ਹਾਂਜੀ।
ਇਹ ਕਰਿਆ ਸੀ ਦੋਨਾਂ ਭਾਈਆਂ ਨੇ ਖੰਡ ਇਕੱਠੀ ਕਰ ਲਿਆ।
ਅੱਛਾ, ਦੋਨਾਂ ਨੇ ਇਕੱਠੀ ਕਰ।
ਹਾਂ, ਚਾਰ ਗਾਈਆਂ ਤੇ ਦੋ ਉਹਨਾਂ ਮਗਰ ਵੱਛੀਆਂ ਸੀ, ਤੇ ਛੇ ਹੋ ਗਈਆਂ।
ਅੱਛਾ ਅੱਛਾ, ਠੀਕ ਹੈ ਜੀ। ਛੇ ਹੋ ਗਿਆ, ਹਾਂਜੀ।
ਹਾਂ, ਤੇ ਛੇ ਅਸੀਂ ਸੇਲ ਕਰੀਆਂ ਨੇ।
ਛੇ ਸੇਲ ਕਰਤੀ, ਠੀਕ ਹੈ ਜੀ।
ਹਾਂ, ਤੇ ਛੇ ਦੇ ਵਿੱਚੋਂ ਕੋਈ ਇੱਕ ਲੱਖ ਦਸ ਦੀ ਹੈ, ਇੱਕ ਲੱਖ ਦੀ ਕੋਈ।
ਹਾਂਜੀ,
ਹਾਂ, ਉਦੋਂ ਬਾਅਦ ਆਪਦੀਆਂ ਵੱਛੀਆਂ ਤਿਆਰ ਕਰ ਰਹੇ ਹਾਂ ਸਾਰੀਆਂ।
ਆਪ ਹੀ ਕਰ ਰਹੇ ਹੋ।
ਹਾਂ, ਹੁਣ ਦਸ।
ਤੇ ਭੁੱਲਰ ਸਾਹਿਬ ਜੀ, ਹੁਣ ਗੱਲ ਕਰੀਏ ਹਨਾ ਵੀ ਇਹ ਡੇਅਰੀ ਫਾਰਮ ਤੁਸੀਂ ਹੁਣ ਵੱਡੇ ਲੈਵਲ ਤੇ ਕੰਮ ਕਰ ਰਹੇ ਹੋ, ਜਿਵੇਂ ਵੀ ਇੱਕ ਪ੍ਰੋਪਰ ਜਿਵੇਂ ਆਪਣੇ ਇੱਕ ਡੇਅਰੀ ਫਾਰਮ ਚੱਲਦਾ, ਉਸ ਤਰੀਕੇ ਦੇ ਨਾਲ ਇਹਨੂੰ ਚਲਾ ਰਹੇ ਹੋ, ਤਾਂ ਇਹਦਾ ਆਈਡੀਆ ਕਿਵੇਂ ਆਇਆ ਸੀ, ਕਿਵੇਂ ਸੋਚ ਵਿਚਾਰ ਬਣੀ ਸੀ ਵੀ ਆਪਾਂ ਡੇਅਰੀ ਫਾਰਮ ਦਾ ਕੰਮ ਕਰ?
ਹਾਂ ਹਾਂਜੀ ਇਹ ਹਾਂਜੀ। ਪਹਿਲਾਂ ਜੀ ਸਾਡੇ ਕੋਲ ਮੱਝਾਂ ਹੁੰਦੀਆਂ, ਮੱਝਾਂ ਦੇ ਨਾਲ ਗਾਈਆਂ ਰੱਖਣੀਆਂ।
ਅੱਛਾ ਜੀ। ਹਾਂਜੀ।
ਥੋੜ੍ਹਾ ਗਾਈਆਂ ਦਾ ਸਾਨੂੰ ਬੈਨੀਫਿਟ ਲੱਗਿਆ, ਕਿਉਂ ਮੱਝ ਥੋੜ੍ਹਾ ਚਿਰ ਦੁੱਧ ਦਿੰਦੀ ਆ ਦੁੱਧ।
ਅੱਛਾ ਜੀ। ਗਾਈ ਵੱਧ ਟਾਈਮ ਦਿੰਦੀ ਹੈ।
ਹਾਂ, ਇਹ ਵੱਧ ਟਾਈਮ ਦਿੰਦੀ ਹੈ, ਤੇ ਐਂ ਕਰਕੇ ਫਿਰ ਅਸੀਂ ਮੱ- ਗਾਈਆਂ ਦਾ ਵਧਾ ਲਿਆ, ਮੱਝਾਂ ਉਹੀ ਨੇ ਦੋ ਚਾਰ।
ਹਾਂਜੀ। ਤੇ ਮੈਨੂੰ ਲੱਗਦਾ ਵੀ ਗਾਈਆਂ ਦਾ ਜਿਹੜਾ ਦੁੱਧ ਹੈ, ਉਹ ਵੈਸੇ ਵੀ ਮੱਝਾਂ ਨਾਲੋਂ ਕੁਆਂਟੀਟੀ ਦੇ ਵਿੱਚ ਵੀ ਜ਼ਿਆਦਾ ਹੁੰਦਾ ਹੈਗਾ।
ਹਾਂਜੀ ਹਾਂ, ਵਧੀਆ ਫਾਰਮ ਦਾ ਦੁੱਧ ਵਧੀਆ ਮੰਨਦੇ ਆ।
ਫਾਰਮ ਦਾ ਦੁੱਧ ਵੀ ਵਧੀਆ।
ਹਾਂਜੀ
ਤੇ ਬਾਕੀ ਮੈਨੂੰ ਲੱਗਦਾ ਵੀ ਜਿਹੜੀ ਐੱਚਐੱਫ ਬ੍ਰੀਡ ਗਾਈਆਂ ਨੇ, ਇਹ ਸਭ ਤੋਂ ਵੱਧ ਡਿਮਾਂਡ ਹੈ।
ਹਾਂਜੀ ਹਾਂ।
ਬਾਕੀ ਇਹਨਾਂ ਦੀ ਦੁੱਧ ਦੇਣ ਦੀ ਕਪੈਸਿਟੀ ਹੈ ਜਿਹੜੀ, ਹੁਣ ਮੈਂ ਦੇਖਿਆ ਵੀ ਸੱਠ ਸੱਠ ਲੀਟਰ ਤੋਂ ਪਲੱਸ ਵੀ ਗਾਈਆਂ ਜਿਹੜੀਆਂ ਬੈਠੀਆਂ ਨੇ, ਜਿੰਨਾ ਇਹ ਰਿਕਾਰਡ ਚੰਗੇ ਨੇਗੇ ਦੁੱਧ ਦੇ।
ਹਾਂਜੀ ਹਾਂ ਹਾਂ। ਠੀਕ ਹੈ ਜੀ, ਠੀਕ।
ਠੀਕ ਹੈ ਜੀ। ਤੇ ਭੁੱਲਰ ਸਾਹਿਬ, ਜੇ ਹੁਣ ਗਾਈਆਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਕਿਹੜੀਆਂ ਲੈ ਕੇ ਆਏ ਸੀ?
ਅਸੀਂ ਪਹਿਲਾਂ ਐੱਚ ਐਫ ਹੀ ਲੈ ਕੇ ਆਏ ਜੀ ਇਹ ਤਾਂ।
ਸਭ ਤੋਂ ਪਹਿਲਾਂ?
ਹਾਂ ਹਾਂ, ਐੱਚ ਐਫ ਤੋਂ ਸਟਾਰਟ ਹੈ।
ਅੱਛਾ, ਐੱਚਐੱਫ ਤੋਂ ਸਟਾਰਟ ਕੀਤਾ। ਠੀਕ ਹੈ। ਤੇ ਕਿੰਨੀਆਂ ਲੈ ਕੇ ਆਏ ਸੀ ਤੇ ਕਿੰਨੇ ਰੁਪਏ ਦੀਆਂ ਲੈ ਕੇ ਆਏ ਸੀ?
ਅਸੀਂ ਚਾਰ ਤਾਂ ਸਾਡੀ ਘਰ ਦੀਆਂ ਹੋ ਦੋ ਦੋ, ਤੇ ਉਹ ਪਹਿਲਾਂ ਹੀ ਹੈਗੀਆਂ ਸੀਗੀਆਂ ਘਰੇ।
ਠੀਕ ਹੈ ਜੀ। ਪਹਿਲਾਂ ਹੈਗੀਆਂ ਸੀ, ਹਾਂਜੀ।
ਹਾਂ, ਉਹਦੇ ਦੋ ਵੱਛੀਆਂ ਹੋ ਗਈਆਂ, ਛੇ ਹੋ ਗਈਆਂ, ਤੇ ਛੇ ਲਿਆਏ ਸੀ ਅਸੀਂ।
ਹਾਂਜੀ, ਛੇ ਹੋ ਗਈਆਂ ਜੀ। ਅੱਛਾ, ਛੇ ਮੁੱਲ ਲੈ ਕੇ ਆਏ ਸੀ।
ਹਾਂ,
ਠੀਕ ਹੈ। ਉਹ ਕਿੰਨੇ ਲੱਖ ਲੱਖ ਡੇਢ ਡੇਢ ਲੱਖ ਰੁਪਏ?
ਤੇ ਕੋਈ ਆਈ ਸੀ ਲੱਖ ਲੱਖ ਦਸ ਦੀ, ਕੋਈ ਮੰਨ ਲਓ ਲੱਖ ਦੀ, ਕੋਈ ਐ ਵਧੀਆ ਲਿਆਏ ਸੀਗੇ ਪੂਰੀਆਂ ਦੇਖ ਕੇ।
ਹਾਂਜੀ, ਵਧੀਆ। ਤੇ ਇਹ ਤੁਸੀਂ ਦੋਨੇ ਭਰਾ ਇਕੱਠੇ ਰਲ ਕੇ ਕਰ ਰਹੇ ਹੋ?
ਹਾਂਜੀ ਹਾਂ।
ਤੇ ਮੈਨੂੰ ਲੱਗਦਾ ਵੀ ਕੋਠੀਆਂ ਵੀ ਤੁਸੀਂ ਇੱਕੋ ਜਿਹੀ ਪਾਈਆਂ ਹੋਈਆਂ ਨਾ।
ਹਾਂਜੀ ਹਾਂ, ਸਾਰੀਆਂ।
ਤੇ ਤਿੰਨ ਭਰਾ ਨੇ ਕਿ ਤੇ ਤਿੰਨਾਂ ਦੇ ਭਰਾਵਾਂ ਦੀਆਂ ਨਾ ਕੋਠੀਆਂ ਵੀ ਇੱਕੋ ਜਿਹੀ ਨੇ ਜਮਾਂ, ਤੇ ਬਹੁਤ ਸੋਹਣਾ ਲੱਗਦਾ ਜਦੋਂ ਕਿਸੇ ਨੂੰ ਦੇਖਦੇ ਆ ਵੀ ਪਰਿਵਾਰ ਇਕੱਠੇ ਰਹਿੰਦੇ ਆ, ਕਿਉਂਕਿ ਅੱਜ ਕੱਲ੍ਹ ਤਾਂ ਹਰ ਹਰ ਇੱਕ ਦੇ ਪਰਿਵਾਰ ਦੇ ਵਿੱਚ ਲੜਾਈਆਂ ਨੇ, ਛੇਤੀ ਕੰਧਾਂ ਨਿਕਲ ਜਾਂਦੀਆਂ ਨੇ, ਸਭ ਅੱਡੋ ਅੱਡੀ ਹੋ ਕੇ ਰਹਿੰਦੇ ਆ।
ਹੂੰ, ਹਾਂਜੀ ਹਾਂ, ਹਾਂਜੀ ਹਾਂ, ਹੂੰ, ਹਾਂਜੀ ਹਾਂ, ਆਪਾਂ
ਤੇ ਜਿਹੜੇ ਇਕੱਠੇ ਰਹਿੰਦੇ ਆ ਉਹ ਮੈਨੂੰ ਲੱਗਦਾ ਵੀ ਮਿਸਾਲ ਵੀ ਆ ਲੋਕਾਂ ਲਈ, ਵੀ ਇਕੱਠੇ ਰਹਿਣ ਦਾ ਪ੍ਰਤੀਕ ਦਿੰਦੇ ਵੀ ਮਿਲ ਜੁਲ ਕੇ ਰਹੋ, ਤੇ ਇਹ ਬਹੁਤ ਚੰਗਾ।
ਹਾਂਜੀ ਹਾਂਜੀ ਹਾਂ, ਵਧੀਆ ਵਧੀਆ, ਹਾਂਜੀ ਹਾਂ।
ਤੇ ਆਪਣੇ ਕੋਲ ਹੁਣ ਕਿਹੜੀ ਕਿਹੜੀ ਬਰੀਡ ਹੈਗੀ ਆ ਇਸ ਸਮੇਂ?
ਹੁਣ ਆਪਣੇ ਕੋਲੇ ਤੇ ਹੈਗੀ ਹੈ, ਮੰਨ ਲਾ ਵੀ ਐਚ ਐਫ ਵੱਧ ਹੈ ਤੇ ਦੋ ਸਾਹੀਵਾਲ।
ਹਾਂਜੀ, ਦੋ ਸਾਹੀਵਾਲ।
ਹਾਂ
ਇਹ ਸਾਹੀਵਾਲ ਵੀ ਮੈਨੂੰ ਲੱਗਦਾ ਵੀ ਵਧੀਆ ਹਨਾ ਬਰੀਡ, ਇਹਦਾ ਕਹਿੰਦੇ ਦੁੱਧ ਬਹੁਤ ਚੰਗਾ ਕਹਿੰਦੇ।
ਹਾਂਜੀ ਹਾਂ, ਹਾਂਜੀ ਹਾਂ, ਵਧੀਆ ਕਹਿੰਦੇ, ਊਂ ਚੰਗਾ ਹੁੰਦਾ ਵੈਸੇ।
ਠੀਕ ਹੈ, ਠੀਕ ਹੈ।
ਹਾਂ ਹਾਂ,
ਤੇ ਜੇ ਹੁਣ ਭੁੱਲਰ ਸਾਹਿਬ ਗੱਲ ਕਰੀਏ ਫਿਰ, ਜਿਵੇਂ ਤਿੰਨ ਸਾਲ ਹੋ ਗਏ ਤੁਹਾਨੂੰ ਡੇਅਰੀ ਫਾਰਮ ਦਾ ਕੰਮ ਕਰਦੇ ਨੂੰ, ਤੇ ਦਿੱਕਤਾਂ ਪਰੇਸ਼ਾਨੀਆਂ ਬੜੀਆਂ, ਜਿਵੇਂ ਲਿੰਪੀ ਸਕਿਨ ਇੱਕ ਬਹੁਤ ਮਤਲਬ ਭਿਆਨਕ ਬਿਮਾਰੀ ਸੀਗੀ, ਸਾਰੀ ਦੁਨੀਆ ਦੇ ਵਿੱਚ ਹੀ ਜਿਹੜੀ ਫੈਲੀ ਸੀਗੀ, ਤਾਂ ਉਦੋਂ ਮਤਲਬ ਕਿਵੇਂ ਹੱਲ ਕੀਤੇ, ਕੀ ਗੱਲਬਾਤ ਸੀਗੀ?
ਹਾਂਜੀ ਹਾਂ, ਹਾਂ ਹਾਂਜੀ ਹਾਂ, ਉਦੋਂ ਡਰ ਹਾਂ ਹੂੰ। ਉਦੋਂ ਆਪਣੇ ਕੋਲ ਘਰ ਦੀਆਂ ਗਾਈਆਂ ਸੀਗੀਆਂ ਉਦੋਂ ਲੰਪੀ ਸਕਿਨ ਵੇਲੇ, ਉਦੋਂ ਆਪਾਂ ਠੀਕ ਕਰ ਲਈਆਂ ਸੀਗੀਆਂ।
ਅੱਛਾ ਜੀ, ਹਾਂਜੀ, ਠੀਕ ਹੈ। ਉਦੋਂ ਕੀ ਦਵਾਈ ਦਵਾਈ ਕੀ ਮਤਲਬ ਕੀ ਲਾਈ ਸੀ?
ਦਵਾਈ ਡਾਕਟਰਾਂ ਤੋਂ ਲਵੇ ਸੀ ਆਹੀ ਲੰਪੀ ਸਕਿਨ ਵਾਲੀ।
ਠੀਕ ਹੈ, ਜਿਹੜੀ ਡਾਕਟਰਾਂ ਤੋਂ, ਠੀਕ ਹੈ।
ਹਾਂ ਹਾਂ,
ਤੇ ਉਦੋਂ ਮਤਲਬ ਬਚਤ ਰਹੇਗੀ ਆਪਣੇ ਪਸ਼ੂ।
ਬਚਤ ਰਹਿ ਗਈ ਆਪਣੀ। ਹਾਂ,
ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਹੁਣ ਦੋ ਤਿੰਨ ਸਾਲਾਂ ਦੇ ਵਿੱਚ ਮਤਲਬ ਕਿਵੇਂ ਲੱਗਦਾ ਵੀ ਕੰਮ ਕਿਹੜੇ ਪੱਧਰ ਤੇ ਜਾ ਚੁੱਕਿਆ ਜੀ?
ਕੰਮ ਤਾਂ ਜੀ ਸੈਲਜ ਦਾ ਵੀ ਆਪਦਾ ਵਾਹਣ ਵਾਹਵਾ ਚਾਹੀਦਾ, ਤੇ ਮੰਨ ਲਓ ਵੀ ਹੋਣਗੇ ਪੱਚੀ ਤੀਹ ਕਿੱਲੇ ਵਾਹਣ ਦੇ ਚਾਹੀਦੇ ਨੇ, ਫਿਰ ਉਹ ਚੋਂ ਵੀਹ ਕਿੱਲਿਆਂ ਤਾਂ ਸੈਲਜ ਪਾਉਣਾ ਪੈਂਦਾ ਇਹਨਾਂ ਵਾਸਤੇ।
ਹਾਂ, ਹੂੰ, ਵੀਹ ਕਿੱਲਿਆਂ ਦਾ ਚਾਰ ਪਾਉਣੀ ਪੈਂਦਾ।
ਹਾਂ, ਪਾਉਣਾ ਹੀ ਪੈਂਦਾ।
ਤੇ ਜਿਹੜੇ ਮੈਨੂੰ ਲੱਗਦਾ ਵੀ ਡੇਅਰੀ ਫਾਰਮ ਵਾਲੇ ਨੇਗੇ, ਉਹਨਾਂ ਲਈ ਬਈ ਸਾਈਲੇਜ ਤੋਂ ਵੱਡਾ ਕੋਈ ਹੈ ਨਹੀਂ, ਮੈਨੂੰ ਲੱਗਦਾ ਵੀ ਜਿਹੜਾ ਇੱਕ ਤੱਤ ਕਹਿ ਦਈਏ ਜਿਹਦੇ ਨਾਲ ਦੁੱਧ ਵੱਧਦਾ, ਕਿਉਂਕਿ ਜਿੰਨੇ ਵੀ ਦੇਸ਼ ਭਰ ਦੇ ਫਾਰਮਾਂ ਦੀ ਗੱਲ ਕਰ ਲਈਏ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਨੇਗੇ ਵੱਡੇ ਫਾਰਮ ਜਿਹੜੇ ਅੰਗਰੇਜ਼ ਚਲਾਉਂਦੇ ਨੇ, ਉਹਨਾਂ ਦਾ ਵੀ ਇਹੀ ਮੰਨਣਾ ਹੈਗਾ, ਜਿਹੜੇ ਉੱਥੋਂ ਦੇ ਸਾਇੰਟਿਸਟ ਨੇ, ਵੀ ਜਿਹੜਾ ਅਚਾਰ ਪਾਉਣਾ ਜ਼ਰੂਰੀ ਹੈ, ਕਿਉਂਕਿ ਇਹ ਬਰੀਡ ਅਚਾਰ ਤੋਂ ਬਿਨਾਂ ਚੱਲਦੀ ਨਹੀਂ।
ਹਾਂ ਨਾ, ਹਾਂਜੀ ਹਾਂ, ਇਹਦੇ ਬਿਨਾਂ ਹਾਂ ਚੱਲਦੀ ਨਹੀਂ।
ਬਾਕੀ ਪਹਿਲਾਂ ਵਾਂਗੂ ਜਿਵੇਂ ਹੁਣ ਚਾਰਾ ਚੂਰਾ ਬਹੁਤ ਜ਼ਿਆਦਾ ਹੁੰਦਾ ਸੀਗਾ, ਤੇ ਹੁਣ ਉਹ ਚੀਜ਼ਾਂ ਘੱਟ ਨੇ, ਕਿਉਂਕਿ ਹੁਣ ਵੱਢਣ ਕਰਨ ਦੀ ਫਿਰ ਇੰਨੇ ਪਸ਼ੂਆਂ ਦਾ ਹੱਲ ਨਹੀਂ ਹੁੰਦਾ ਕੋਈ, ਬਹੁਤ ਔਖਾ ਹੋ ਜਾਂਦਾ।
ਹਾਂਜੀ, ਬਹੁਤ ਔਖਾ ਹੋ ਜਾਂਦਾ। ਹਾਂ
ਇਸ ਕਰਕੇ ਜਿਹੜਾ ਸਾਈਲੋਜ ਮਤਲਬ ਵੱਡੇ ਲੈਵਲ ਤੇ ਪਾਉਣਾ ਪੈਂਦਾ।
ਹਾਂਜੀ ਹਾਂ, ਪਾਉਣਾ ਪੈਂਦਾ।
ਤੇ ਤੁਸੀਂ ਤੁਹਾਡੇ ਕੋਲ ਇਸ ਸਮੇਂ ਜਾਨਵਰ ਕਿੰਨੇ ਨੇ?
ਜਾਨਵਰ ਸਾਡੇ ਕੋਲ ਹੋਣਗੇ ਵੀਹ।
ਵੀਹ ਜਾਨਵਰ।
ਹਾਂ,
ਤੇ ਵੀਹ ਜਾਨਵਰਾਂ ਨੂੰ ਕਿੰਨੇ ਕਿੱਲਿਆਂ ਦਾ ਸਾਈਲੋਜ ਪਾਇਆ?
ਅਸੀਂ ਮੰਨ ਲਾ ਵੀ ਨਾਲ ਲੱਗ ਲੱਗ ਲਗਾ ਕੇ ਵੀਹ ਕਿੱਲਿਆਂ ਦੀ ਪਾਇਆ ਹੈਗਾ ਸੀ, ਉਹ ਬਚ ਜੂਗਾ ਵੀ ਇਹ ਮੁੱਕਦਾ ਨਹੀਂ ਹੈਗਾ ਨਾ।
ਹੂੰ, ਇਹ ਮੁੱਕਦਾ ਨਹੀਂ। ਇਹ ਕਿੰਨਾ ਟਾਈਮ ਕੱਢ ਜਾਂਦਾ ਜੀ?
ਇਹ ਮੰਨ ਲਾ ਬਾਰਾਂ ਮਹੀਨੇ ਕੱਢ ਜੂਗਾ।
ਬਾਰਾਂ ਮਹੀਨੇ, ਇੱਕ ਸਾਲ ਕੱਢ ਜੂਗਾ ਇਹ ਉਦੋਂ ਨੂੰ ਮਤਲਬ ਵੀ ਦੁਬਾਰਾ ਬੀਜ।
ਹਾਂ, ਸਾਲ ਕੱਢ ਜੂਗਾ। ਹਾਂ
ਠੀਕ ਹੈ ਜੀ, ਠੀਕ ਹੈ। ਤੇ ਇਹਨਾਂ ਨੂੰ ਮਤਲਬ ਵੀ ਕੁੱਲ ਜੇ ਆਪਾਂ ਗੱਲ ਕਰੀਏ, ਖੁਰਾਕ ਦੀ ਗੱਲ ਕਰ ਲੈਂਦੇ ਆ, ਜਿਵੇਂ ਵੀਹ ਗਾਈਆਂ ਨੇ ਗਏ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਿੰਨੇ ਕਿੰਨੇ ਲੀਟਰ ਦੁੱਧ ਵਾਲੀਆਂ ਨੇ, ਕਿੰਨੇ ਤੋਂ ਕਿੰਨੇ ਤੱਕ ਨੇ?
ਹਾਂ, ਆਪਣੇ ਜੀ ਪੈਂਤੀ ਤੋਂ ਸਤਾਈ ਅਠਾਈ ਤੱਕ ਉਹ ਹੈ।
ਹਾਂਜੀ, ਸਤਾਈ ਅਠਾਈ ਤੋਂ ਲੈ ਕੇ ਪੈਂਤੀ ਲੀਟਰ ਤੱਕ ਆਪਣੇ ਕੋਲ, ਜ਼ਿਆਦਾ ਤੋਂ ਜ਼ਿਆਦਾ ਪੈਂਤੀ ਲੀਟਰ ਤੱਕ ਖੜੀ ਹੈ।
ਹਾਂ, ਪੈਂਤੀ ਲੀਟਰ ਤੱਕ ਨੇ ਆਪਾਂ। ਹਾਂ, ਆਪਾਂ ਬੜਾ ਵੱਡਾ ਨਹੀਂ ਆਪਾਂ ਕਰਦੇ ਨਹੀਂ ਗੇ ਉਹ, ਮੰਨ ਲਓ ਵੀ ਫੀਡ ਹੀ ਉਸ ਤਰ੍ਹਾਂ ਦੀ ਪਾਉਂਦੇ, ਫਿਰ ਬਾਹਲੇ ਦੁੱਧ ਨਾਲ ਬਿਮਾਰ ਹੋ ਜਾਂਦੀ ਹੈ।
ਹਾਂ, ਹੂੰ। ਤੇ ਮੈਨੂੰ ਲੱਗਦਾ ਵੀ ਇਕੱਲੇ ਪੈਸੇ ਕਿੰਨੀ ਬੰਦੇ ਨੂੰ ਝਾਕ ਨਹੀਂ ਕਰਨੀ ਚਾਹੀਦੀ, ਪਸ਼ੂ ਦੀ ਸਿਹਤ ਲਈ ਵੀ ਧਿਆਨ ਦੇਣਾ ਚਾਹੀਦਾ।
ਹਾਂ, ਪਸ਼ੂ ਦੀ ਸਿਹਤ ਲਈ ਵੀ ਦੇਖਦੇ ਆ। ਹਾਂ ਹਾਂ
ਹੁਣ ਜਿਹੜੇ ਵੀ ਬਾਹਲਾ ਜ਼ਿਆਦਾ ਚੰਗੇ ਰਿਕਾਰਡ ਦੇ ਚੱਕਰ ਦੇ ਵਿੱਚ ਪਸ਼ੂ ਨੂੰ ਦਵਾਈਆਂ ਦਵਾਈਆਂ ਵੀ ਬੜੀਆਂ ਪਾਈ ਜਾਂਦੇ ਆ ਹਨਾ, ਵੀ ਦੁੱਧ ਵੱਧ ਦੇ ਦੇ ਜਾਂ ਵੀ ਸਾਡੇ ਮੇਲਿਆਂ ਵਿੱਚ ਚਰਚਾ ਹੋ ਜੇ, ਤੇ ਉਹ ਮੈਨੂੰ ਲੱਗਦਾ ਥੋੜ੍ਹਾ ਜਿਹਾ ਗਲਤ ਵੀ ਹੋ ਜਾਂਦਾ ਕੰਮ।
ਹਾਂ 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 ਜੀ ਹਾਂ,
ਤੇ ਬਾਕੀ ਭੁੱਲਰ ਸਾਹਿਬ ਹੁਣ ਖੁਰਾਕ ਦੀ ਗੱਲ ਕਰਦੇ ਆ, ਇਹਨਾਂ ਦੀ ਖੁਰਾਕ ਕੀ ਆ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਮਤਲਬ ਵੀ ਇਹਨਾਂ ਨੂੰ ਖੁਰਾਕ ਪਾਉਂਦੇ ਹੋ?
ਹਾਂਜੀ। ਤੜਕੇ ਪੰਜ ਵਜੇ ਉੱਠਦੇ ਜੀ, ਪੰਜ ਵਜੇ ਤੋਂ ਬਾਅਦ ਪਹਿਲਾਂ ਸੈਲਜ ਪਾਉਂਦੇ, ਸੈਲ ਤੋਂ ਬਾਅਦ ਫੀਡ ਪਾਉਂਦੇ, ਉਹਦੇ ਬਾਅਦ ਚਵਾਈ ਸ਼ੁਰੂ ਕਰ ਦਿੰਦੇ।
ਹਾਂਜੀ, ਹਾਂਜੀ। ਹਾਂਜੀ। ਠੀਕ ਹੈ। ਚਵਾਈ ਦਾ ਕੀ ਟਾਈਮ ਹੈ ਇਹਨਾਂ ਦਾ?
ਚਵਾਈ ਦਾ ਸਾਢੇ ਪੰਜ ਲੱਗ ਜਾਂਦੇ ਬਸ, ਪਾ ਕੇ ਅੱਧੇ ਘੰਟੇ 'ਚ ਸਿੱਟ ਕੇ, ਉਹ ਤੋਂ ਪਾਇਆ ਪਿਆ ਹੁੰਦਾ ਸਾਢੇ ਤੇ ਚਾਰ ਕਰਕੇ ਰੰਗਲੀ ਨਾਲ ਫੜੋ ਨਾਲ ਵਿੱਚ ਪਾ ਕੇ ਉਹ ਸਿੱਟ ਕੇ ਨਾ ਮਸ਼ੀਨ।
ਅੱਛਾ ਜੀ। ਹਾਂਜੀ। ਠੀਕ ਹੈ। ਤੇ ਧਾਰਾਂ ਫਿਰ ਹੱਥੀਂ ਕੱਢਦੇ ਹੋ ਕਿ ਮਸ਼ੀਨਾਂ ਨਾਲ? ਮਸ਼ੀਨਾਂ ਨਾਲ।
ਹੂੰ।
ਤੇ ਇਹ ਮਸ਼ੀਨਾਂ ਨਾਲ ਕੋਈ ਨੁਕਸਾਨ ਨਹੀਂ ਹੈਗਾ?
ਨਾ ਨਾ, ਕੋਈ ਨੁਕਸਾਨ ਨਹੀਂ ਸਾਰੀ।
ਠੀਕ ਹੈ। ਇਹ ਮੈਨੂੰ ਮੈਨੂੰ ਲੱਗਦਾ ਵੀ ਹੱਥਾਂ ਨਾਲੋਂ ਠੀਕ ਹੈ, ਵੀ ਜਿਹੜੀ ਆਪਣੀ ਪਹਿਲਾਂ ਨਾਲੋਂ ਵੀ ਹੱਥੀਂ ਜਿਹੜੀ ਮਿਹਨਤ ਹੈਗੀ ਉਹ ਘਟਦੀ ਜਾ ਰਹੀ।
ਹਾਂਜੀ ਹਾਂ, ਵਧੀਆ। ਹਾਂਜੀ ਹਾਂ।
ਤੇ ਬਾਕੀ ਹੁਣ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਡਾਕਟਰ ਫਿਰ ਪਿੰਡੋਂ ਹੀ ਸੱਦਦੇ ਹੋ?
ਹਾਂਜੀ ਹਾਂ।
ਠੀਕ ਹੈ। ਤੇ ਬਾਕੀ ਪਸ਼ੂਆਂ ਦੀ ਸਿਹਤ ਦਾ ਕਿਵੇਂ ਧਿਆਨ ਰੱਖਦੇ ਹੋ?
ਸਿਹਤ ਦਾ ਗੌਰ ਰੱਖਦੇ ਪੂਰੀ, ਪਸ਼ੂ ਬੰਦੇ ਬੰਦੇ ਦੇਖਦੇ ਹਾਂ, ਰਾਤ ਨੂੰ ਵੀ ਉੱਠ ਕੇ ਦੇਖਦੇ ਹਾਂ।
ਹੂੰ। ਅੱਛਾ ਜੀ।
ਹਾਂ, ਵਾਰ ਵਾਰ।
ਵਾਰ-ਵਾਰ ਧਿਆਨ ਰੱਖਦੇ।
ਹਾਂ
ਤੇ ਵੈਸੇ ਜੇ ਡਿਟੇਲ ਦੇ ਵਿੱਚ ਗੱਲ ਕਰਦੇ ਆ, ਜਿਵੇਂ ਜਾਣਕਾਰੀ ਵਿਸਥਾਰ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਵੀ ਇਹਨਾਂ ਦੇ ਧਿਆਨ ਰੱਖਣ ਯੋਗ ਗੱਲਾਂ ਕੀ ਨੇ?
ਹਾਂ
ਜਿਵੇਂ ਆਮ ਆਪਣੇ ਘਰਾਂ ਦੇ ਵਿੱਚ ਹੁਣ ਪਸ਼ੂ ਰੱਖਦੇ ਆ, ਉਹਨਾਂ ਨਾਲੋਂ ਇਹਨਾਂ ਪਸ਼ੂਆਂ ਦੇ ਧਿਆਨ ਵਿੱਚ ਕੀ ਫਰਕ ਹੈ?
ਹਾਂਜੀ। ਇਹਨਾਂ ਇਹਨਾਂ ਦਾ ਜੀ ਇੱਕ ਤਾਂ ਇਹਨੂੰ ਗਰਮੀ ਬਹੁਤ ਮਾੜੀ ਆ।
ਹੂੰ। ਇਹ ਐੱਚਐੱਫ ਬ੍ਰੀਡ
ਹਾਂ, ਇਸ ਬਰੀਡ ਨੂੰ ਤੇ ਠੰਡ ਇਹ ਬਹੁਤ ਘੱਟ ਮੰਨਦੀਆਂ ਨੇ, ਠੰਡ ਨਹੀਂ ਮੰਨਦੀਆਂ।
ਠੰਡ ਮੰਨਦੀ ਹੈ।
ਹੁਣ ਮੈਂ ਪੱਲੜ ਅਸੀਂ ਕੀ ਕਹਿਣਾ ਜੀ, ਠੱਕਾ ਠੁੱਕਾ ਚੱਲ ਪਿਆ ਉਹਦੇ ਲਾ ਦਈਏ, ਨਹੀਂ ਅਸੀਂ ਨਹੀਂ ਲਾਉਂਦੇ, ਪੱਲੜ ਨਹੀਂ ਲਾਉਂਦੇ, ਐਂ ਚੱਲਦਾ ਖੁੱਲ੍ਹਾ ਹੀ।
ਅੱਛਾ ਜੀ। ਐਂ ਚੱਲਦਾ ਜੀ ਕੰਮ। ਹੂੰ, ਕਿਉਂਕਿ ਇਹ ਬਰੀਡ ਹੀ ਬਾਹਰਲੀ ਹੈ।
ਹਾਂ, ਬਰੀਡ ਬਾਹਰ ਲਿਆ ਤੇ ਉਦੋਂ ਬਾਅਦ ਤਾਂ ਪੱਖੇ ਵੀ ਲਾਉਣੇ ਪੈਂਦੇ, ਉਦੋਂ ਬਾਅਦ ਤਾਂ ਫਿਰ ਪਹਾਰੇ ਵੀ ਲਾਉਣੇ ਪੈਂਦੇ ਨੇ।
ਹੂੰ।
ਗਰਮੀ ਬਹੁਤ ਔਖੀ ਲੰਘਾਉਣੀ ਪੈਂਦੀ ਹੈ।
ਗਰਮੀ ਦਾ ਮਤਲਬ ਵੀ ਤੰਗ ਹੀ ਹੁੰਦਾ ਬੰਦਾ।
ਹਾਂ, ਸਿਆਲੋ ਸਿਆਲ ਅੱਠ ਮਹੀਨੇ ਦਾ ਨੌ ਤਾਂ ਵਧੀਆ ਲੰਘਦੇ ਨੇ, ਉਹ ਤਿੰਨ ਚਾਰ ਗਰਮੀ ਵਾਲੇ ਔਖੇ।
ਹਾਂ, ਵਧੀਆ ਲੱਗ ਜਾਂਦਾ, ਉਹ ਜ਼ਿਆਦਾ ਤੰਗ ਕਰਦੇ।
ਹਾਂਜੀ ਹਾਂ।
ਤੇ ਕਾਰਨ ਕੀ ਮੰਨਦੇ ਹੋ ਇਹਨੂੰ, ਗਰਮੀ ਮਤਲਬ ਇੰਨੀ ਕਿਉਂ ਜ਼ਿਆਦਾ ਮੰਨਦੇ?
ਗਰਮੀ ਕੁਛ ਤਾਂ ਇਹ ਬਰੀਡ ਮੰਨ ਲਓ ਵੀ ਜ਼ਿਆਦਾ ਦੁੱਧ ਵਾਲੀ ਹੈ, ਜਿਹੜੀ ਘੱਟ ਦੁੱਧ ਵਾਲੀਆਂ ਨੇ ਕਿਵੇਂ ਸਾਹੀਵਾਲ ਵਗੈਰਾ ਦੂਜੀਆਂ ਜਲਸੇ ਜੁਲਸੀਆਂ, ਉਹ ਘੱਟ ਗਰਮੀ ਮੰਨਦੀਆਂ ਨੇ, ਉਹ ਦੇਸੀ ਹੋ ਗਈ, ਦੇਸੀ ਆ ਗਈ, ਇਹ ਬਾਹਰਲੀ ਫਿਰ।
ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਬਾਹਰਲੀ ਨਸਲ ਕਰਕੇ।
ਹਾਂ, ਉਹ ਤੋਂ ਬਾਹਰ ਫਿਰ ਠੰਡ ਹੀ ਪੈਂਦੀ ਹਰ ਵਕਤ।
ਠੀਕ ਹੈ। ਤੇ ਇਹ ਫਿਰ ਤੁਸੀਂ ਮਤਲਬ ਵੀ ਜਿਵੇਂ ਬਾਰਾਂ ਬੱਸੀਆਂ ਤੋਂ ਤੁਸੀਂ ਕੰਮ ਸਟਾਰਟ ਕੀਤਾ ਜੀ, ਬਾਰਾਂ ਪਸ਼ੂਆਂ ਤੋਂ, ਤੇ ਉਸ ਤੋਂ ਬਾਅਦ ਤੁਹਾਡੇ ਘਰ ਦੀ ਤਿਆਰ ਹੋਈਆਂ ਨੇ ਜਿਵੇਂ ਨੇ?
ਹਾਂ ਹਾਂ, ਹੈਗੀਆਂ ਅੱਠ ਬੱਚੀਆਂ, ਚਾਰ ਸੂਪੀਆਂ, ਚਾਰ ਗੱਭਣਾਂ।
ਹਾਂਜੀ। ਤੇ ਜਿਵੇਂ ਆਹ ਆਪਣੇ ਪਿੱਛੇ ਹੁਣ ਬੰਨੀਆਂ ਪਈਆਂ ਨੇ, ਇਹਨਾਂ ਦੀ ਕੀ ਡਿਟੇਲ ਹੈ?
ਹਾਂ, ਇਹ ਤਾਂ ਜੀ ਇਹਨਾਂ ਦੇ ਅੱਡੋ ਅੱਡੀ ਵੀ ਉਹ ਦੱਸਾਂ
ਹਾਂਜੀ, ਦੱਸ ਦਿਓ, ਜ਼ਰੂਰ ਦੱਸੋ।
ਤੇ ਉਹ ਬੈਠੀ ਅਗੜੀ ਪਰਾਂ, ਉਹ ਐਰ ਸੈਰ ਆ, ਆਹ ਦੋ ਗਰੈਂਡੋ।
ਪਰ ਅੱਛਾ ਜੀ। ਅੱਛਾ, ਦੋ ਗਰੈਂਡੋ ਨੇਗੇ।
ਹਾਂ, ਆਹ ਐਚ ਐਫ ਆ ਗਈ।
ਇਹ ਐੱਚਐੱਫ ਬ੍ਰੀਡ ਦੀ ਹੈਗੀ। ਤੇ ਇਹਨਾਂ ਦੇ ਕਲਰ ਤੋਂ ਪਤਾ ਲੱਗਦਾ?
ਹੂੰ। ਨਹੀਂ ਜੀ, ਟੀਕੇ ਭਰਾਏ ਨੇ ਉਸ।
ਅੱਛਾ, ਟੀਕੇ ਭਰਾਏ ਹੋਏ ਨੇ ਅਲੱਗ ਅਲੱਗ।
ਹੂੰ, ਗਰੈਂਡੋ ਅਗੜੀ ਗਰਮੀ ਘੱਟ ਬਹੁਤ ਮੰਨਦੀ ਹੈ, ਤਾਈਓ ਭਰਾਈ ਦੀ ਹੈ ਟੀਕੇ।
ਹਾਂਜੀ। ਇਹ ਬਹੁਤ ਘੱਟ ਕਰ। ਅੱਛਾ, ਇਸ ਵਾਰ ਮਤਲਬ ਇਹ ਨਵੀਂ ਆਪਣੀ ਐਡ ਕਰੀ ਹੈ।
ਹਾਂ, ਨਵੀਆਂ ਕਰੀਆਂ ਨੇ।
ਇਹ ਚਾਰ ਪੰਜ ਬੱਸੀਆਂ ਨਵੀਆਂ ਨੇ ਇਹਨਾਂ ਕੋਲ ਜਿਹੜੀਆਂ ਹੁਣ ਐਡ ਹੋਈਆਂ ਨੇ।
ਹਾਂ
ਤੇ ਬਹੁਤ ਚੰਗਾ ਭੁੱਲਰ ਸਾਹਿਬ, ਮੈਨੂੰ ਲੱਗਦਾ ਵੀ ਜਿਹੜੇ ਆਮ ਆਪਣੇ ਖੇਤੀਬਾੜੀ ਕਰਦੇ ਜਿਹੜੇ ਕਿਸਾਨ ਘਰਾਂ ਦੇ ਵਿੱਚ ਰਹਿੰਦੇ ਆ ਹਨਾ, ਜਿਹੜੇ ਵਿਹਲੇ ਰਹਿੰਦੇ ਆ ਜ਼ਿਆਦਾਤਰ, ਕਿਉਂਕਿ ਹੁਣ ਕਣਕਾਂ ਕੁਣਕਾਂ ਨੂੰ ਪਾਣੀ ਲਾ ਕੇ ਬੰਦੇ ਵਿਹਲੇ ਹੁੰਦੇ ਲਗਭਗ, ਤੇ ਉਸ ਤੋਂ ਬਾਅਦ ਇਹ ਧੰਦਾ ਮੈਨੂੰ ਲੱਗਦਾ ਵੀ ਠੀਕ।
ਹਾਂਜੀ ਹਾਂਜੀ ਹਾਂ ਹਾਂ, ਬਸ ਨਾਲੇ ਖੇਤੀ ਦਾ ਕਰੀ ਜਾਂਦੇ ਨਾਲ ਸਾਈਡ ਬਿਜ਼ਨਸ ਹੋ ਗਿਆ ਇਹ।
ਹਾਂ, ਨਾਲ ਇਹ ਚੱਲੀ ਜਾ, ਸਾਈਡ ਬਿਜ਼ਨਸ ਹੋ ਗਿਆ।
ਹਾਂਜੀ।
ਤੇ ਇਨਕਮ ਕਿਵੇਂ ਹੁੰਦੀ ਆ, ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਮਤਲਬ ਪੈਸੇ ਆਉਂਦੇ ਆ ਤੁਹਾਨੂੰ ਡੇਅਰੀ ਫਾਰਮ ਤੋਂ?
ਡੇਅਰੀ ਫਾਰਮ ਤੋਂ ਤਾਂ ਜੀ ਮੰਨ ਲਓ ਅਸੀਂ ਵੇਰਕਾ 'ਚ ਦੁੱਧ ਬਣਾ ਕੋਡ ਖੋਲ੍ਹਿਆ ਹੋਇਆ, ਤੇ ਬਸ ਉਹ ਦਿੰਦੇ ਆ ਕੰਪਨੀ ਆਪਣਾ ਹੈਡ ਲੋਡ ਵੀ ਦਿੰਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਦੁੱਧ ਵੱਧ ਕੁਆਟਰ ਤੋਂ ਵੱਧ ਵੱਧ ਗਿਆ ਕਦੋਂ, ਉਦੋਂ ਚਾਰ ਰੁਪਏ ਕਮਿਸ਼ਨ ਵੀ ਦਿੰਦੀ ਹੈ।
ਹਾਂਜੀ। ਕਮਿਸ਼ਨ ਵੀ ਦਿੰਦੇ ਆ।
ਹਾਂ,
ਠੀਕ ਹੈ ਜੀ, ਠੀਕ ਹੈ। ਮਤਲਬ ਵੀ ਦੁੱਧ ਚੋਂ ਪੈਸੇ ਵਧੀਆ ਬਣੀ ਜਾਂਦੇ।
ਵਧੀਆ, ਹਾਂ, ਡੰਗ ਲਈ ਜਾਂਦਾ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਕੋਈ ਹੈ ਨਾਲ ਆਮਦਨ ਦਾ ਸਾਧਨ ਡੇਅਰੀ ਫਾਰਮ 'ਚ?
ਡੇਅਰੀ ਫਾਰਮ ਆਪਣੇ ਕੋਲ ਕੰਪਾਈਨ ਹੈ ਇੱਕ ਬਸ, ਬਸ ਉਹਦਾ ਉਹ ਚੱਲੀ ਜਾਂਦੀ ਰਹਿੰਦੀ ਹੈ ਸੀਜ਼ਨ 'ਚ।
ਹਾਂਜੀ, ਉਹ ਵੀ ਚੱਲੀ ਜਾਂਦਾ ਨਾਲ ਨਾਲ। ਠੀਕ ਹੈ। ਤੇ ਡੇਅਰੀ ਫਾਰਮ ਦੇ ਵਿੱਚੋਂ ਮੇਨ ਮਤਲਬ ਦੁੱਧ ਤੋਂ ਹੀ ਆ ਕਮਾਈ।
ਹਾਂ ਜੀ, ਹਾਂ।
ਜਿਵੇਂ ਹੁਣ ਬੜੇ ਲੋਕ ਮੈਂ ਦੇਖਿਆ ਵੀ ਜਿਹੜੇ ਵੀ ਬੱਚੀਆਂ ਬੁੱਚੀਆਂ ਤਿਆਰ ਕਰਕੇ ਵੇਚਦੇ ਆ, ਉਹਦੇ ਚੋਂ ਵੀ ਵਧੀਆ ਇਨਕਮ ਹੁੰਦੀ।
ਹਾਂ ਜੀ, ਹਾਂ, ਉਹ ਵਧੀਆ ਚੰਗਾ ਕੰਮ ਹੈ।
ਹਾਂ, ਉਹਦੇ ਕਿੰਨੇ ਕੁ ਇਨਕਮ, ਮਤਲਬ ਕਿੰਨੇ ਕੁ ਰੁਪਈਆ ਤੱਕ ਹੋ ਜਾਂਦੀ ਹੈ ਇਨਕਮ ਜੇ ਐੱਚ ਐਫ ਬਰੀਡ?
ਉਹ ਮੰਨ ਲਓ ਵੀ ਸਾਡੇ ਇੰਨਾ ਮੰਨ ਲਓ ਵੀ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਗੱਭਣਾਂ ਹੋ ਗਈਆਂ ਸੀ।
ਹੂੰ। ਅੱਛਾ,
ਹਾਂ ਜੀ, ਵਿੱਚ ਹੀ ਹੁਣ ਇਹ ਸਵਾ ਸਵਾ ਲੱਖ, ਡੂਢ ਡੂਢ ਲੱਖ ਦੀ ਵੱਛੀ ਹੈਗੀ ਹੈ।
ਡੇਢ ਡੇਢ ਲੱਖ ਦੀ। ਠੀਕ ਹੈ।
ਹਾਂ, ਮੰਨ ਲਓ ਦੋ ਸਾਲ ਦੇ ਵਿੱਚ।
ਦੋ ਸਾਲ ਦੇ ਵਿੱਚ ਡੇਢ ਡੇਢ ਲੱਖ ਦੇ ਪਹੁੰਚ ਜਾਂਦੀ ਹੈ।
ਹਾਂ ਭਾਈ,
ਤੇ ਖਰਚਾ ਕਿੰਨਾ ਕੁ ਆ ਜਾਂਦਾ ਦੋ ਸਾਲਾਂ ਦੇ ਵਿੱਚ ਫਿਰ?
ਖਰਚਾ ਦਾ ਫੀਡ ਤਾਂ ਪਾਉਣੀ ਪੈਂਦੀ ਹੈ, ਬਹੁਤ ਜ਼ਿਆਦਾ ਪੈਂਦੀ ਹੈ।
ਹੂੰ, ਨਹੀਂ ਫਿਰ ਵੀ ਆਈਡੀਆ।
ਪਹਿਲਾਂ ਦੁੱਧ ਪਾਉਂਦੇ ਹਾਂ, ਚਾਰ ਮਹੀਨੇ ਦਾ ਦੁੱਧ ਹੀ ਪਾ ਦੇਣਾ।
ਹੂੰ, ਦੁੱਧ ਪੀਂਦੇ ਆ, ਉਹ ਦੁੱਧ ਪੀਂਦੇ ਆ।
ਹਾਂ, ਦੁੱਧ ਚੰਘਾਉਂਦੇ, ਚਾਰ ਮਹੀਨੇ ਤੱਕ ਲੰਘਾ ਦਿੰਦੇ।
ਹੂੰ, ਠੀਕ ਹੈ ਜੀ।
ਉਦੋਂ ਬਾਅਦ ਇੱਕ ਆਪਣੀ ਫੀਡ ਤਿਆਰ ਕਰੀ ਹੁੰਦੀ ਆ ਉਹ ਉਹ ਨਾ ਅਸੀਂ ਮੰਨ ਲਓ ਵੀ ਉਹਦੀ ਪਾਉਂਦੇ ਹਾਂ ਆਪਣੀ ਦੂਜੀ ਇੱਕ ਤਾਂ ਸੀਸ ਪਾਉਂਦੇ ਹਾਂ ਤੇ ਦੂਜੀ ਘਰ ਦੀ ਖੁਦ ਬਣਵਾ ਕੇ ਹਾਂ ਲਿਆਉਂਦੇ, ਦੋਨੇ ਸੀਸ ਤੇ ਉਹ ਦੋਨੇ।
ਅੱਛਾ ਜੀ, ਇਹ ਤੁਸੀਂ ਫੀਡ ਘਰ ਦੀ ਪਾਉਂਦੇ ਹੋ? ਠੀਕ ਹੈ ਜੀ। ਖੁਦ ਬਣਵਾ ਕੇ ਲਿਆਉਂਦੇ ਹੋ, ਦੋਨੇ ਪਾਉਂਦੇ ਹੋ। ਠੀਕ ਹੈ। ਤੇ ਊਂ ਭੁੱਲਰ ਸਾਹਿਬ ਬੜੇ ਲੋਕੀ ਪੁੱਛਦੇ ਸਾਨੂੰ ਹਨਾ ਵੀ ਦੁੱਧ ਕਿਵੇਂ ਵਧਾ ਸਕਦੇ ਆਪਾਂ ਪਸ਼ੂ ਦਾ, ਜੇ ਮੰਨ ਲਓ ਵੀ ਦੁੱਧ ਘੱਟ ਦਿੰਦਾ ਪਸ਼ੂ ਹਨਾ, ਜਾਂ ਗਾਈ ਦੀ ਗੱਲ ਕਰ ਲਈਏ ਵੀ ਖੁਰਾਕ ਵੀ ਉਨੀ ਰੱਖਦੇ ਆ, ਪਰ ਵੀ ਦੁੱਧ ਕਿਵੇਂ ਵਧਾ ਸਕਦੇ ਆ, ਕੀ ਕਾਰਨ ਹੋਏ ਆ?
ਹੂੰ ਹੂੰ ਦੁੱਧ ਤਾਂ ਖੁਰਾਕ ਦੇ ਕਾਰਨ ਹੀ ਵੱਧਦਾ ਜੀ। ਵੱਧ ਹੋਰ ਫੀਡ ਪਾ ਦਿਓ, ਪਸ਼ੂ ਫਿਰ ਬਿਮਾਰ ਹੋਣ ਦਾ ਖਤਰਾ ਰਹਿੰਦਾ।
ਖੁਰਾਕ। ਠੀਕ ਹੈ ਜੀ।
ਹਾਂ, ਜਿੰਨੀ ਵੱਧ ਫੀਡ ਪਾਵਾਂਗੇ,
ਫਿਰ ਜਿਵੇਂ ਆਪਾਂ ਆਪਾਂ ਦੇਖਦੇ ਹਾਂ ਵੀ ਪਸ਼ੂਆਂ ਨੂੰ ਟੈਕ ਟੂਕ ਹੋ ਜਾਂਦਾ ਹਨਾ।
ਹਾਂ, ਅਟੈਕ ਵੀ ਹੋ ਸਕਦਾ ਹੈ।
ਹਾਂਜੀ।
ਮੰਨ ਲਓ ਵੱਧ ਦੁੱਧ ਹੋਇਆ, ਕਮਜ਼ੋਰਾ ਵੀ ਹੋਊ ਪਸ਼ੂ।
ਹਾਂਜੀ।
ਫਿਰ ਹੁਣ ਆਪਣੇ ਪਸ਼ੂ ਕਮਜ਼ੋਰੇ ਨਹੀਂ ਹੈਗੇ ਨਾ, ਦੇਖੋ ਬਹੁਤ ਵਧੀਆ ਨੇ।
ਕਮਜ਼ੋਰੀ ਨਹੀਂ ਹੈਗੇ, ਮਤਲਬ ਵੀ ਹੱਡ ਪੈਰ ਨਹੀਂ ਦਿਖਦੇ ਪਸ਼ੂ ਦੇ ਵੀ ਪਤਾ ਲੱਗ।
ਹਾਂ, ਫਿਰ ਤਾਂ ਉਹ ਦੁੱਧ ਘੱਟ ਲੈਂਦੇ ਆ ਥੋੜ੍ਹਾ ਜਿਹਾ।
ਠੀਕ ਹੈ, ਦੁੱਧ ਮੰਨ ਲਓ ਵੀ ਤੁਹਾਨੂੰ ਕਮਾਈ ਦਾ ਕੋਈ ਐਡਾ ਉਹ ਨਹੀਂ।
ਹਾਂ, ਫਿਰ ਪਸ਼ੂ ਬਾਰੇ ਧਿਆਨ ਵੱਧ ਰੱਖਦੇ।
ਠੀਕ ਹੈ ਜੀ, ਠੀਕ ਹੈ। ਤੇ ਇਹ ਮੈਨੂੰ ਲੱਗਦਾ ਮੋਹ ਪ੍ਰੇਮ ਵੀ ਪੈ ਜਾਂਦਾ ਇਹਨਾਂ ਨਾਲ ਹਨਾ, ਫਿਰ ਵਿੱਚ ਰਹਿੰਦੇ ਹੋ ਸਾਰਾ ਦਿਨ।
ਹਾਂ ਹਾਂ ਜੀ, ਹਾਂ ਹਾਂ ਹਾਂ
ਤੇ ਊਂ ਜਿਵੇਂ ਸਵੇਰ ਤੋਂ ਗੱਲ ਕਰ ਲੈਂਦੇ ਹਾਂ, ਸਵੇਰੇ ਤੁਸੀਂ ਪੰਜ ਵਜੇ ਉੱਠਦੇ ਹੋ, ਜਿਵੇਂ ਤੁਸੀਂ ਦੱਸਿਆ ਚਾਰ ਪੰਜ ਵਜੇ ਉੱਠ ਕਰਦੇ ਹੋ।
ਹਾਂ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਕੀ ਰੁਟੀਨ ਆ ਡੇਲੀ ਦਾ ਪਸ਼ੂਆਂ ਦੇ ਵਿੱਚ?
ਡੇਲੀ ਦਾ ਜੀ ਬਸ ਉਹ ਤਾਂ ਨੌ ਵਜੇ ਆਪਣਾ ਅੱਠ ਵਜੇ ਨੂੰ ਨਿਬੇੜ ਕੇ ਕੰਮ, ਉਦੋਂ ਬਾਅਦ ਵਿਹਲੇ ਆ।
ਹੂੰ। ਕੰਮ ਕੀ ਕੀ ਹੁੰਦਾ ਇਹਦੇ ਵਿੱਚ?
ਕੰਮ ਤਾਂ ਚਾਰ ਪੱਟ ਕੇ ਥੜੇ ਤੇ ਸਿੱਟ ਦੇਣਾ, ਉਦੋਂ ਬਾਅਦ ਰਲਾ ਕੇ ਦੋ ਵਜੇ ਤੋਂ ਫੇਰ ਸਟਾਰਟ ਕਰ ਦੇਣਾ, ਢਾਈ ਵਜੇ ਪਾ ਕੇ ਫਿਰ ਫੀਡ ਪਾ ਕੇ ਫਿਰ ਸਾਢੇ ਪੰਜ ਵਜੇ ਫਿਰ ਚਵਾਈ ਸ਼ੁਰੂ ਕਰ ਦੇਣਾ।
ਹੂੰ। ਠੀਕ ਹੈ। ਠੀਕ ਹੈ, ਬਸ ਇੰਨਾ ਕੰਮ।
ਇੰਨਾ ਕੰਮ ਹੈ।
ਤੇ ਆ ਅੱਛਾ, ਪਾਣੀ ਆਪੀ ਪੀ ਲੈਂਦੇ ਆ।
ਪਾਣੀ ਆਪੀ ਪੀਂਦੇ ਛੱਡ ਦੇਣੇ ਖੁੱਲੀਆਂ।
ਉਹ ਕਿਵੇਂ ਟੱਬ ਟੁੱਬ ਲਾਏ ਹੋਏ ਨੇ?
ਹੂੰ ਆਨਾ ਖੇਲਾਂ ਲਾਈਆਂ ਹੋਈਆਂ ਨੇ, ਬਣਾਈਆਂ ਹੋਈਆਂ ਨੇ।
ਖੇਲਾਂ ਲਾਈਆਂ ਹੋਈਆਂ। ਠੀਕ ਹੈ, ਖੇਲਾਂ ਦੇ ਵਿੱਚੋਂ ਪਾਣੀ ਪੀ ਲੈਂਦੀ ਆ।
ਹੂੰ।
ਤੇ ਇਹ ਬਹੁਤ ਚੰਗਾ ਮੈਂ ਕਹਿਣਾ ਹਨਾ ਵੀ ਜੇ ਕੋਈ ਆਮ ਭੁੱਲਰ ਸਾਹਿਬ ਦੋ ਚਾਰ ਕਿੱਲੇ ਵਾਲਾ ਬੰਦਾ ਕਰਨਾ ਚਾਹੁੰਦਾ, ਉਹ ਕਰ ਸਕਦਾ ਸ਼ੁਰੂ ਇਹ?
ਉਹ ਜੀ ਸਿਆਲ ਦਾ ਔਖਾ ਹੋ ਜਾਂਦਾ ਦੋ ਚਾਰ ਕਿੱਲਿਆਂ ਨੂੰ, ਮੰਨ ਲਓ ਉਹਨੂੰ ਫਿਰ ਮੁੱਲ ਲੈਣਾ ਪੈਂਦਾ, ਚਾਹੇ ਕਰ ਲੈ ਸ਼ੁਰੂ, ਵਿੱਚ ਮੁੱਲ ਲੈ ਕੇ ਵੀ ਕਰੀ ਜਾਂਦੇ ਨੇ, ਪਾਈ ਜਾਂਦੇ ਨੇ, ਜਾਣੀ ਕਿ ਥੋੜੀ ਕਮਾਈ ਘੱਟ ਜਾਂਦੀ ਹੈ।
ਹਾਂ। ਹੂੰ। ਠੀਕ ਹੈ ਜੀ। ਫਿਰ ਉਹਦੇ ਵਿੱਚੋਂ ਬਚਦਾ ਨਹੀਂ, ਕਮਾਈ ਘੱਟ ਜਾਂਦੀ ਆ।
ਹੂੰ।
ਤੇ ਜਿਹਦੇ ਕੋਲ ਮੰਨ ਲਓ ਪੰਦਰਾਂ ਵੀਹ ਕਿੱਲੇ ਆਉਂਦੇ ਆ, ਉਹ ਬੰਦਾ ਪੰਗਾ ਲੈ ਸਕਦਾ, ਉਹਨੂੰ ਸੌਖਾ, ਕਿਉਂਕਿ ਉਹ ਚਾਰ ਵਗੈਰਾ ਪਾ ਲੈਂਦਾ।
ਹਾਂ, ਉਹਨੂੰ ਬੜਾ ਸੌਖਾ। ਹਾਂ, ਹੋਰ ਚਾਰ ਵਗੈਰਾ ਉਹਦਾ ਘਰ ਦਾ ਹੋ ਜੂ, ਤੂੜੀ ਘਰ ਦੀ ਹੋ ਜੂ।
ਹੂੰ। ਸਹੀ ਗੱਲ ਆ।
ਠੀਕ
ਤੇ ਇਹ ਮੈਨੂੰ ਲੱਗਦਾ। ਤੇ ਬਾਕੀ ਜੇ ਭੁੱਲਰ ਸਾਹਿਬ ਕੋਈ ਨਵਾਂ ਬੰਦਾ ਕੰਮ ਦੇ ਵਿੱਚ ਆਉਣਾ ਚਾਹੁੰਦਾ, ਕੋਈ ਮੇਰੀ ਉਮਰ ਦਾ ਬੰਦਾ ਹਨਾ, ਜਾਂ ਕੋਈ ਤੁਹਾਡੀ ਏਜ ਦਾ ਬੰਦਾ ਜਿਹੜਾ ਚਾਹੁੰਦਾ ਵੀ ਹੁਣ ਮੈਂ ਕੰਮ ਸ਼ੁਰੂ ਕਰ ਲਾਂ, ਤਾਂ ਉਹਦੇ ਧਿਆਨ ਰੱਖਣ ਯੋਗ ਗੱਲਾਂ ਕੀ ਨੇ?
ਹੈ।
ਧਿਆਨ ਤਾਂ ਜੀ ਪਹਿਲਾਂ ਮਾੜਾ ਮੋਟਾ ਸਿੱਖੋ ਕਿਸ ਤੋਂ, ਸਿੱਖਣਾ ਜ਼ਰੂਰੀ ਆ।
ਹੂੰ। ਹਾਂਜੀ।
ਸਿੱਖੇ ਤੋਂ ਬਿਨਾਂ ਕੋਈ ਪਤਾ ਨਹੀਂ ਲੱਗਦਾ। ਹੁਣ ਕਿ ਟੀਕਾ ਭਰਾਉਣਾ ਪਤਾ ਪਤਾ ਹੋਣਾ ਚਾਹੀਦਾ ਕਿਹੜੀ ਉਹਦਾ, ਤੇ ਮੰਨ ਲਓ ਵੀ ਜੇ ਆਪਾਂ ਉਹੀ ਟੀਕਾ ਬਾਰ-ਬਾਰ ਉਹੀ ਭਰਿਆ ਜਾਵੇ ਫਿਰ ਉਹ ਦੁੱਧ ਨਹੀਂ ਦਿੰਦੀ, ਇਹ ਬਦਲਣਾ ਪੈਂਦੇ ਨੇ।
ਹੂੰ। ਦੁੱਧ ਨਹੀਂ ਦਿੰਦੇ। ਹਾਂਜੀ।
ਜਿਵੇਂ ਮੰਨ ਲਓ ਵੀ ਆਹ ਵੱਛੀਆਂ ਨੇ, ਇਹਨਾਂ ਦਾ ਟੀਕਾ ਹੋਰ ਭਰਿਆ ਜਾਊ, ਵੀ ਤਾਂ ਪਤਾ ਹੀ ਨਹੀਂ ਲੋਕਾਂ ਨੂੰ, ਉਹੀ ਟੀਕੇ ਭਰਾਈ ਜਾਂਦੇ ਨੇ, ਉਹੀ ਭਰਾ ਦਿੰਦੇ ਨੇ।
ਹਾਂਜੀ। ਉਹੀ ਬਾਰ-ਬਾਰ ਉਹੀ।
ਹਾਂ, ਇਹ ਲਿਖੇ ਹੁੰਦੇ ਨੇ ਸਾਰੇ ਟੀਕੇ ਅੱਡੋ ਅੱਡੀ ਕਿਹੜੀਆਂ ਕਿਹੜੀਆਂ ਹੁੰਦੇ।
ਠੀਕ ਹੈ। ਅੱਛਾ ਜੀ। ਮਤਲਬ ਵੀ ਜਿਹੜੀ ਬਰੀਡ ਦਾ ਟੀਕਾ ਆਪਾਂ ਭਰਾ ਲਿਆ, ਉਹਦੇ ਨਾਲੋਂ ਅਲੱਗ ਬਰੀਡ ਦਾ ਟੀਕਾ ਆਪਾਂ ਨੂੰ ਭਰਾਉਣਾ।
ਹਾਂ, ਉਹ ਦੂਜੀ ਵਾਰ ਅਲੱਗ ਦਾ ਭਰਾਉਣਾ ਪਊਗਾ।
ਠੀਕ ਹੈ। ਤੇ ਇਹ ਜੇ ਆਪਾਂ ਇੱਕ ਮਤਲਬ ਉਹੀ ਸੇਮ ਭਰਾ ਦਈਏ ਤਾਂ ਉਹਦੇ ਨਾਲ ਬੱਚੀਆਂ ਖਰਾਬ ਹੋ ਜਾਂਦੀਆਂ, ਦੁੱਧ ਨਹੀਂ ਦਿੰਦੀਆਂ।
ਉਹ ਨਾ, ਹਾਂ, ਖਰਾਬ ਹੋ ਜਾਂਦਾ, ਦੁੱਧ ਨਹੀਂ ਦਿੰਦੀ।
ਤੇ ਦੁੱਧ ਦੀ ਮੁੱਲ ਹੈ, ਜੇ ਦੁੱਧ ਹੀ ਨਹੀਂ ਦਿੱਤਾ ਫਿਰ ਤੁਹਾਡਾ ਜਿਹੜਾ ਪੈਸਾ ਉਹ ਸਾਰਾ ਖਰਾਬ ਹੈ।
ਹੂੰ। ਹਾਂ ਹਾਂ, ਉਹ ਵੀ ਹਾਂ ਜੀ ਹਾਂ।
ਤੇ ਇਹ ਬਹੁਤ ਵਧੀਆ ਜਾਣਕਾਰੀ ਲੱਗੀ ਸਾਨੂੰ।
ਹੂੰ।
ਤੇ ਬਾਕੀ ਜਿਵੇਂ ਭੁੱਲਰ ਸਾਹਿਬ, ਮੈਂ ਤੁਹਾਨੂੰ ਫੇਰ ਇੱਕ ਵਾਰੀ ਪੁੱਛਦਾ ਵੀ ਕੋਈ ਮੇਰੀ ਉਮਰ ਦਾ ਬੰਦਾ ਹੈ, ਜੇ ਉਹ ਕਿਸੇ ਕੋਲੋਂ ਮਤਲਬ ਵੱਛੀਆਂ ਲੈਣ ਗਿਆ, ਕਿਸੇ ਕੋਲੋਂ ਖਰੀਦਣ ਚਲਾ ਗਿਆ, ਤਾਂ ਉਹ ਕੀ ਪਰਖ ਕਿਵੇਂ ਕਰੀ ਵੀ ਇਹ ਚੰਗੀ ਹੈ ਕਿ ਮਾੜੀ ਹੈ ਜੀ?
ਹਾਂ ਹਾਂ ਹਾਂਜੀ। ਪਰਖ ਤਾਂ ਉਹਦੀ ਜੀ ਟੀਕੇ ਤੋਂ ਹੀ ਆਉਂਦਾ, ਟੀਕਾ ਪੁੱਛੋ ਅਗਲੇ ਨੂੰ ਕਿਹੜਾ ਭਰਿਆ ਹੋਇਆ।
ਹਾਂਜੀ।
ਟੀਕੇ ਬਹੁਤ ਵਧੀਆ ਨੇ, ਸਿਕਸਰ ਭਰਾਉਂਦੇ ਹਾਂ ਅਸੀਂ ਵੈਸੇ, ਬਹੁਤ ਤਕੜੀਆਂ ਤਕੜੀਆਂ ਕੰਪਨੀਆਂ ਨੇ, ਬਹੁਤ ਕੰਪਨੀਆਂ ਅੱਡੋ ਅੱਡੀ ਲਿਆਉਂਦੇ ਆ ਅੱਡੋ ਹੈ ਸੀਵਨ।
ਹਾਂਜੀ। ਹੂੰ। ਸੀਮਨ ਆਉਂਦਾ ਉਹਨਾਂ ਦਾ ਜਿਹੜਾ ਸੀਮਨ ਆਉਂਦਾ।
ਹਾਂ, ਕਿਹੜਾ ਬਹੁਤ ਮਹਿੰਗੇ ਤੋਂ ਮਹਿੰਗਾ ਪਿਆ।
ਹਾਂਜੀ, ਠੀਕ ਹੈ। ਤੇ ਮੈਨੂੰ ਲੱਗਦਾ ਜੇ ਆਪਾਂ ਊਂ ਗੱਲ ਕਰੀਏ, ਜਿਵੇਂ ਹੁਣ ਆਪਾਂ ਇਹ ਪਸ਼ੂ ਦੇਖ ਲੈਂਦੇ ਹਾਂ ਹਨਾ, ਜਿਵੇਂ ਕਹਿੰਦੇ ਹੁੰਦੇ ਆ ਵੀ ਘੋੜੀ ਦੀ ਚਾਲ ਦੱਸ ਦਿੰਦੀ ਹੈ ਵੀ ਇਹ ਕਿੰਨੇ ਕੁ ਰੇਟ ਦੀ ਹੈ, ਤੇ ਇਹਦੇ ਵਿੱਚ ਕਿਵੇਂ ਆਪਾਂ ਨੂੰ ਪਤਾ ਲੱਗਦਾ ਵੀ ਪਸ਼ੂ ਬਿਮਾਰ ਤਾਂ ਨਹੀਂ ਹੈਗਾ ਜਾਂ ਕੋਈ ਹੋਰ ਗੱਲਬਾਤ ਤਾਂ ਨਹੀਂ ਹੈਗੀ?
ਹਾਂ ਹਾਂ, ਪਤਾ ਤਾਂ ਲੱਗ ਜਾਂਦਾ, ਇੱਕ ਦੋ ਦਿਨ ਰਾਤ ਵਿੱਚ ਹੀ ਰਹਿਣਾ, ਪਸ਼ੂ ਦੇ ਮੂੰਹ ਤੋਂ ਹੀ ਪਤਾ ਲੱਗ ਜਾਂਦਾ।
ਹਾਂਜੀ।
ਪਸ਼ੂ ਲਾਲਾ ਹਿੱਟੂ ਜਾਂ ਪਸ਼ੂ ਬੈਠੂਗਾ ਬਿੰਦ ਬਾਰ ਬਾਰ ਅੱਖਾਂ ਕਣੀ ਨਹੀਂ ਜਾਊਗਾ।
ਠੀਕ ਹੈ ਜੀ। ਬੈਠੂਗਾ। ਹਾਂਜੀ। ਹਾਂਜੀ। ਤੇ ਇਹ ਇਹ ਚੀਜ਼ਾਂ ਦੇਖ ਕੇ ਪਸ਼ੂ ਲੈਣਾ ਚਾਹੀਦਾ।
ਤੇ ਹਾਂ
ਤੇ ਜੇ ਮੰਨ ਲਓ ਵੀ ਆਮ ਇੱਕ ਬੰਦਾ ਮੰਨ ਲਓ ਵੀ ਡੇਅਰੀ ਫਾਰਮ ਦੋ ਤਿੰਨ ਪਸ਼ੂ ਲੈ ਕੇ ਆ ਰਿਹਾ, ਤਾਂ ਉਹ ਕਿੰਨੇ ਕੁ ਰੇਟ ਤੱਕ ਲੈ ਆਵੇ ਤੇ ਕਿਹੜੀ ਬਰੀਡ ਦੇ ਲੈ ਕੇ ਆਵੇ?
ਹਾਂ, ਵਧੀਆ ਲਿਆਵੇ ਤੇ ਮੰਨ ਲਓ ਵੀ ਲੱਖ ਤੋਂ ਉੱਤੇ ਗਾਂ ਲਿਆਉਣੀ ਚਾਹੀਦੀ ਹੈ, ਫਿਰ ਉਹ ਚੰਗੀ ਉਹਦੀ ਬੱਸੀ ਹੋਊ।
ਹੂੰ। ਹਾਂਜੀ।
ਹਾਂ, ਜੇ ਹੁਣ ਤੂੰ ਆਪਾਂ ਲੈ ਗਈ ਪੰਜਾਹ ਸੱਠ ਹਜ਼ਾਰ ਵਾਲੀ, ਉਹਦਾ ਨਾ ਤਾਂ ਕੋਈ ਬੱਸੀ ਚੱਜ ਦੀ ਹੋਣੀ ਨਾ ਉਹਦਾ ਦੁੱਧ ਦੇਵੇ ਉਹ।
ਨਾ ਉਹਦਾ ਦੁੱਧ ਚੱਜਦਾ ਹੋਊਗਾ। ਹਾਂਜੀ।
ਹਾਂ, ਵਧੀਆ।
ਮਤਲਬ ਵੀ ਜੇ ਜਿਹੜੇ ਬੰਦੇ ਨੇ ਕੰਮ ਸ਼ੁਰੂ ਕਰਨਾ, ਉਹਦੇ ਕੋਲ ਘੱਟੋ ਘੱਟ ਵੀਹ ਕੁ ਲੱਖ ਰੁਪਏ ਦਾ ਚਾਹੀਦਾ ਨੋਰਮਲ।
ਹਾਂ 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 ਵੀ ਹਾਂ, ਨੋਰਮਲ ਵੀ ਤਾਂ।
ਵੀਹ ਕੁ ਲੱਖ ਰੁਪਇਆ ਸ਼ੈੱਡ should ਨੂੰ ਛੱਡ ਕੇ ਕੱਲੀਆਂ ਕੱਟੀਆਂ ਵੱਛੀਆਂ ਵਾਸਤੇ ਚਾਹੀਦਾ,
ਹਾਂ ਹਾਂ ਹਾਂ, ਫਿਰ ਖੁਰਾਕ ਵੀ ਖਾਂਦੀਆਂ ਨੇ ਪਹਿਲਾਂ।
ਲੈ ਲੈਣੀ ਪੈਣੀ ਹੈ। ਹਾਂਜੀ।
ਹਾਂ।
ਤੇ ਦੋਸਤੋ ਵੀਹ ਤੀਹ ਲੱਖ ਦਾ ਸੌਦਾ ਹੈਗਾ ਬਾਈ। ਕਿਸੇ ਨੇ ਵੀ ਡੇਅਰੀ ਫ਼ਾਰਮਿੰਗ ਦਾ ਕੰਮ ਸ਼ੁਰੂ ਕਰਨਾ ਤਾਂ ਕਿਸੇ ਨਾ ਕਿਸੇ ਵਧੀਆ ਫਾਰਮ ਤੇ ਵਿਜ਼ਿਟ ਕਰੋ।
ਹੂੰ।
ਜਿਹੜਿਆਂ ਨੇ ਕੰਮ ਬੰਦ ਕਰਤਾ ਉਹਨਾਂ ਕੋਲੇ ਵੀ ਜਾਓ ਵੀ ਕੀ ਕਾਰਨ ਹੋਏ ਸੀਗੇ, ਜਿਹੜੇ ਆ ਗੱਲਾਂ ਬਾਤਾਂ ਉਹਨਾਂ ਤੋਂ ਗਲਤੀਆਂ ਹੋ ਗਈਆਂ, ਤਾਂ ਕਿ ਉਹ ਤੁਹਾਡੇ ਤੋਂ ਨਾ ਹੋਣ।
ਹੂੰ ਹੂੰ। ਹਾਂਜੀ
ਤੇ ਇਹ ਗੱਲਬਾਤ ਆ। ਬਾਕੀ ਇਹਨਾਂ ਦਾ ਫਾਰਮ ਹੈਗਾ ਪਿੰਡ ਭੈਣੀ ਫੱਤਾ ਦੇ ਵਿੱਚ।
ਹਾਂਜੀ
ਠੀਕ ਹੈ ਜੀ। ਤੁਸੀਂ ਆਓ ਜਦੋਂ ਤੁਹਾਡਾ ਦਿਲ ਕਰਦਾ, ਇੱਥੇ ਵਿਜ਼ਿਟ ਕਰੋ। ਠੀਕ ਹੈ। ਇੱਥੇ ਕੱਟੀਆਂ ਵੱਛੀਆਂ ਦੇਖ ਕੇ ਜਾਓ। ਬਹੁਤ ਸੋਹਣਾ ਕੰਮ ਆ ਭੁੱਲਰ ਸਾਹਿਬ ਉਹਨਾਂ ਦਾ, ਹਨਾ।
ਹਾਂਜੀ ਹਾਂ
ਤੇ ਬਾਕੀ ਇਸੇ ਤਰ੍ਹਾਂ ਹੋਰ ਵੀ ਘੋੜਿਆਂ ਬਾਰੇ, ਮੁਰਗੀਆਂ ਬਾਰੇ, ਹਨਾ, ਜਿਹੜੇ ਵੀ ਆਪਣੇ ਪੰਜਾਬ ਦੇ ਸਹਾਇਕ ਧੰਦੇ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੇ ਇਸੇ ਤਰ੍ਹਾਂ jind sran blog ਨੂੰ ਕਰ ਲਿਓ ਫੋਲੋ, ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਆ ਸਰਾਂ ਫਾਰਮਿੰਗ ਨਾਂ ਤੇ। ਭੁੱਲਰ ਸਾਹਿਬ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਤੁਸੀਂ ਸੰਪਰਕ ਕਰ ਸਕਦੇ ਹੋ। ਜਾਂ ਭੈਣੀ ਫੱਤੇ ਦੇ ਵਿੱਚ ਕੋਟ ਤੁੰਨੇ ਵਾਲੇ ਰਾਹ ਤੇ ਆ, ਇਹਨਾਂ ਦੇ ਤਿੰਨ ਕੋਠੀਆਂ ਦਿਖ ਜਾਣਗੀਆਂ ਤੁਹਾਨੂੰ ਸੜਕ ਤੋਂ ਪਿੱਛੇ ਹਟ ਕੇ।
ਹਾਂਜੀ।
ਠੀਕ ਹੈ। ਇੱਥੇ ਆ ਕੇ ਤੁਸੀਂ ਵੇਟ ਕਰ ਸਕਦੇ ਹੋ, ਫਾਰਮ ਦੇਖ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਵੀ ਸਾਰਿਆਂ ਦਾ।